ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫਿਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਆਪਣੀ ਸਕਰੀਨ ਦੇ ਉੱਤੇ। ਤੁਹਾਨੂੰ ਦੱਸ ਦਈਏ ਕਿ ਪਿਛਲੇ ਕਈ ਘੰਟਿਆਂ ਤੋਂ ਲਗਾਤਾਰ ਮੂਸਲੇਧਾਰ ਵਰਖਾ ਜਿਹੜੀ ਏ ਉਹ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਹੋ ਰਹੀ ਏ ਤੇ ਗਲੀਆਂ ਨਾਲੀਆਂ ਦੇ ਵਿੱਚ ਪਾਣੀ ਜਿਹੜਾ ਆ ਉਹ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇ ਵਿੱਚ ਕਿ ਬਹੁਤ ਜ਼ਿਆਦਾ ਹੋ ਗਿਆ ਹੈਗਾ। ਇੱਥੇ ਕਿ ਦੁਕਾਨਾਂ ਦੇ ਵਿੱਚ ਵੀ ਪਾਣੀ ਵੜਦਾ ਹੋਇਆ ਨਜ਼ਰ ਆ ਰਿਹਾ ਆ। ਤਸਵੀਰਾਂ ਬੜੀਆਂ ਹੀ ਜ਼ਿਆਦਾ ਜਿਹੜੀਆਂ ਨੇ ਉਹ ਵਿਚਲਿਤ ਕਰਨ ਵਾਲੀਆਂ ਨੇ, ਕਿਉਂਕਿ ਪਾਣੀ ਦੇ ਜਿਹੜਾ ਆ ਨਿਕਾਸੀਆਂ ਕਈਆਂ ਥਾਵਾਂ ਤੇ ਜਿਹੜੀਆਂ ਨੇ ਘੱਟ ਹੁੰਦੀਆਂ ਨੇ, ਜਿਨ੍ਹਾਂ ਕਰਕੇ ਪਾਣੀ ਜਿਹੜਾ ਆ ਗਲੀਆਂ ਦੇ ਵਿੱਚ ਖੜਾ ਹੋ ਜਾਂਦਾ ਆ। ਤੇ ਪਾਣੀ ਤੁਸੀਂ ਦੇਖਦੇ ਪਏ ਹੋ ਕਿ ਮੂਸਲੇਧਾਰ ਬਰਸਾਤ ਦੇ ਕਾਰਨ ਬਹੁਤ ਜ਼ਿਆਦਾ ਜਿਹੜਾ ਆ ਗਲੀਆਂ ਨਾਲੀਆਂ ਦੇ ਵਿੱਚ ਜਿਹੜਾ ਆ ਉਹ ਦਾਖਲ ਹੋ ਗਿਆ। ਤੇ ਦੂਸਰੇ ਪਾਸੇ ਤੁਹਾਨੂੰ ਦੱਸ ਦਈਏ ਕਿ ਇਸੇ ਮੀਂਹ ਦੇ ਵਿੱਚ ਇੱਕ ਹੋਰ ਬਹੁਤ ਜ਼ਿਆਦਾ ਜਿਹੜੀਆਂ ਨੇ ਉਹ ਦਿਲ ਨੂੰ ਜਿਹੜੀਆਂ ਨੇ ਝੰਜੋੜਨ ਵਾਲੀਆਂ ਤਸਵੀਰਾਂ ਨਜ਼ਰ ਆਈਆਂ, ਜਿਹੜੀਆਂ ਕਿ ਅਸੀਂ ਤੁਹਾਡੇ ਨਾਲ ਅੱਗੇ ਸਾਂਝੀਆਂ ਕਰਨ ਵਾਲੇ ਹਾਂ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਬਰਸਾਤ ਦੇ ਵਿੱਚ ਜਿਹੜਾ ਆ ਉਹ ਇਹ ਤਸਵੀਰਾਂ ਦੇਖਣ ਨੂੰ ਮਿਲੀਆਂ, ਜਿਹੜੀਆਂ ਕਿ ਅਸੀਂ ਤੁਹਾਨੂੰ ਦਿਖਾਉਣ ਵਾਲੇ ਹਾਂ। ਤਸਵੀਰਾਂ ਦੇਖਣ ਦੇ ਲਈ ਬਣੇ ਰਹੋ ਸਾਡੇ ਇਸ ਵੀਡੀਓ ਦੇ ਨਾਲ, ਲਾਈਕ ਕਰਿਓ, ਨਾਲ ਦੇ ਨਾਲ ਕਮੈਂਟ ਜ਼ਰੂਰ ਕਰਿਓ ਤਸਵੀਰਾਂ ਦੇਖਣ ਤੋਂ ਬਾਅਦ। ਤੇ ਸਤਿ ਸ਼੍ਰੀ ਅਕਾਲ ਦੋਸਤੋ, ਲਗਾਤਾਰ ਤਸਵੀਰਾਂ 'ਚ ਤੁਸੀਂ ਬਣੇ ਹੋਏ ਹੋ DPC Punjabi ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਬਰਸਾਤ ਹੋਵੇ, ਚਾਹੇ ਧੁੱਪ ਹੋਵੇ, ਚਾਹੇ ਹਨੇਰੀ ਹੋਵੇ, ਪਰ ਮਜ਼ਦੂਰ ਵਰਗ ਨੂੰ ਜਿਹੜਾ ਆ ਉਹ ਮਿਹਨਤ ਕਰਨੀ ਪੈਂਦੀ ਏ। ਕਿਹਾ ਜਾਂਦਾ ਆ ਵੀ ਜਿੰਨੀਆਂ ਮਰਜ਼ੀ ਸਰਕਾਰਾਂ ਆ ਜਾਣ, ਜੋ ਮਰਜ਼ੀ ਹੋ ਜੇ, ਪਰ ਮਜ਼ਦੂਰ ਨੂੰ ਤਾਂ ਦਿਹਾੜੀ ਲਾ ਕੇ ਹੀ ਰੋਟੀ ਖਾਣੀ ਪੈਂਦੀ ਏ। ਤੇ ਮਜ਼ਦੂਰ ਨੂੰ ਦਿਹਾੜੀ ਭਾਵੇਂ ਧੁੱਪ ਹੋਵੇ, ਤਿੱਖੀ ਦੁਪਹਿਰ ਹੋਵੇ, ਅੱਗ ਲੱਗੀ ਹੋਵੇ ਭਾਵੇਂ ਸੂਰਜ ਨੂੰ, ਪਰ ਮਜ਼ਦੂਰ ਨੂੰ ਜਿਹੜੀ ਇਹ ਮਿਹਨਤ ਕਰਨੀ ਪੈਂਦੀ ਏ। ਇਸੇ ਤਰ੍ਹਾਂ ਹੀ ਤੁਸੀਂ ਦੇਖਦੇ ਪਏ ਹੋ ਕਿ ਪੂਰੇ ਪੂਰੇ ਗੁਰਦਾਸਪੁਰ ਸ਼ਹਿਰ ਦੇ ਵਿੱਚ ਬਰਸਾਤ ਜਿਹੜੀ ਹੈ ਧੜਾ ਧੜ ਹੋ ਰਹੀ ਹੈ। ਬਰਸਾਤ ਇੰਨੀ ਜ਼ਿਆਦਾ ਹੋ ਰਹੀ ਹੈ ਕਿ ਭਿੱਜ ਰਹੇ ਨੇ ਜਨਤਾ ਜਿਹੜੀ ਹੈ ਕਿ ਅੰਦਰਾਂ 'ਚ ਵੜੀ ਹੋਈ ਹੈ। ਉੱਥੇ ਹੀ ਜਿਹੜੇ ਮਜ਼ਦੂਰ ਨੇ ਉਹ ਆਪਣਾ ਕੰਮ ਕਰਦੇ ਹੋਏ ਮੀਂਹ ਦੇ ਵਿੱਚ ਵੀ ਨਜ਼ਰ ਆ ਰਹੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਮਜ਼ਦੂਰ ਵਰਗ ਨੂੰ ਜਰਾ ਵੀ ਜਿਹੜੀ ਹੈ ਰੈਸਟ ਨਹੀਂ ਮਿਲਦੀ, ਭਾਵੇਂ ਜੋ ਮਰਜ਼ੀ ਹੋ ਜੇ। ਉਹ ਕਹਿੰਦੇ ਨੇ ਕਿ ਜੇਕਰ ਦਿਹਾੜੀ ਲਾਵਾਂਗੇ ਤੇ ਖਾਵਾਂਗੇ, ਜੇ ਦਿਹਾੜੀ ਨਹੀਂ ਲੱਗੇਗੀ ਤੇ ਕੀ ਖਾਵਾਂਗੇ। ਪਰ ਇੱਥੇ ਗੱਲਬਾਤ ਵੀ ਕਰਨ ਦੀ ਕੋਸ਼ਿਸ਼ ਕਰਦੇ ਆ ਮੁੰਡਿਆਂ ਦੇ ਨਾਲ ਕਿ ਮੁੰਡੇ ਕੀ ਕਹਿੰਦੇ ਕਹਿਣਾ ਚਾਹੁੰਦੇ ਨੇ। ਵੀਰ, ਮੀਂਹ ਦੇ ਵਿੱਚ ਵੀ ਜਿਹੜਾ ਹੈ ਤੁਸੀਂ ਕੰਮ ਕਰਦੇ ਪਏ ਹੋ, ਕੀ ਕਹਿਣਾ ਚਾਹੋਗੇ? ਕੀ ਕਹਿਣਾ ਚਾਹੋਗੇ, ਮੀਂਹ ਦੇ ਵਿੱਚ ਵੀ ਕੰਮ ਕਰਦੇ ਪਏ ਹੋ?
ਮਿਹਨਤ ਮਿਹਨਤ ਬਹੁਤ ਔਖੀ ਆ ਜੀ।
ਲਗਾਤਾਰ ਮੁੰਡੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਪਏ ਆ, ਕੀ ਕਹਿਣਾ ਚਾਹੋਗੇ?
ਮਿਹਨਤ ਬਹੁਤ ਔਖੀ ਆ ਜੀ। ਮਿਹਨਤ ਵੇਖੋ, ਮੀਂਹ 'ਚ ਲੱਗੇ ਆ ਜੀ ਕੰਮ ਕਰਨ ਦੇ।
ਅੱਜ ਮੀਂਹ ਬਹੁਤ ਜ਼ਿਆਦਾ ਆਇਆ, ਪਰ ਮੀਂਹ 'ਚ ਵੀ ਦਿਹਾੜੀ ਲਾ ਰਹੇ ਹੋ, ਕੀ ਕਹਿਣਾ ਚਾਹੋਗੇ?
ਹਾਂਜੀ ਭਾਈ, ਉਹਨਾਂ ਦਾ ਲੈਂਟਰ ਰੁਕ ਗਿਆ ਆ, ਉਹਨਾਂ ਦਾ ਮਾਲ ਨਹੀਂ ਜਾਣ ਡਿਆ ਤੇ ਉਹਦੇ ਕਰਕੇ ਭਾਈ ਸਾਨੂੰ ਰੇਤਾ ਕਰਨੀ ਪੈਣ।
ਅੱਛਾ ਜੀ, ਠੀਕ ਆ, ਠੀਕ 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 ਆ। ਤੇ ਲਗਾਤਾਰ ਜਿਹੜਾ ਆ ਤੁਸੀਂ ਦੇਖਦੇ ਪਏ ਹੋ ਕਿ ਉਹ ਬਹੁਤ ਜ਼ਿਆਦਾ ਜਿਹੜੀ ਹੈ ਬਰਸਾਤ ਹੋ ਰਹੀ ਹੈ, ਪਰ ਮਜ਼ਦੂਰ ਵਰਗ ਨੂੰ ਜਿਹੜਾ ਆ ਉਹ ਆਪਣੀ ਰੋਜੀ ਰੋਟੀ ਲਈ ਜਾਂ ਕਿਸੇ ਦੇ ਅੜੇ ਹੋਏ ਕੰਮ ਲਈ, ਇਹਨਾਂ ਨੇ ਕਿਹਾ ਵੀ ਜਿਨ੍ਹਾਂ ਦਾ ਲੈਂਟਰ ਆ ਉਹਨਾਂ ਦਾ ਰੈਂਟਰ ਰੁਕਿਆ ਹੋਇਆ ਆ ਕਾਫੀ ਦਿਨਾਂ ਤੋਂ, ਇਸ ਕਰਕੇ ਇਹਨਾਂ ਨੂੰ ਜਿਹੜਾ ਆ ਕੰਮ ਜਿਹੜਾ ਆ ਉਹਨਾਂ ਨੂੰ ਕਰਕੇ ਦੇਣਾ। ਪਰ ਮਜ਼ਦੂਰਾਂ ਦਾ ਸਭ ਤੋਂ ਵੱਡੀ ਗੱਲ ਇਹ ਆ ਵੀ ਮੀਂਹ ਹੋਵੇ, ਝੜੀ ਹੋਵੇ, ਚਾਹੇ ਅ, ਧੁੱਪ ਜਿਹੜੀ ਇਹ ਸਿਰ ਤੇ ਖੜੀ ਹੋਵੇ, ਪਰ ਮਜ਼ਦੂਰ ਵਰਗ ਜਿਹੜਾ ਆ ਉਹ ਆਪਣੇ ਕੰਮ ਦੇ ਵਿੱਚ ਨਿਪੁੰਨ ਰਹਿੰਦਾ ਆ। ਤਾਂ ਲਗਾਤਾਰ ਤਸਵੀਰਾਂ ਦੇ ਵਿੱਚ ਤੁਸੀਂ ਦੇਖਦੇ ਪਏ ਹੋ ਕਿ ਮਜ਼ਦੂਰ ਨੌਜਵਾਨ ਨੇ ਜਿਹੜੇ ਉਹ ਕੰਮ ਕਰਦੇ ਪਏ ਨੇ ਤੇ ਲਗਾਤਾਰ ਜਿਹੜੀਆਂ ਨੇ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਅ, ਬਹੁਤ ਜ਼ਿਆਦਾ ਮੀਂਹ ਦੇ ਵਿੱਚ ਵੀ ਜਿਹੜਾ ਨੇ ਇਹ ਨੌਜਵਾਨ ਆਪਣੀ ਮਿਹਨਤ ਕਰਦੇ ਨਜ਼ਰ ਆ ਰਹੇ ਨੇ।